ਚਲੋ।
ਹਾਂਜੀ, ਆ ਲੋ ਜੀ, ਅੱਜ ਸਵੇਰੇ ਮਾਰਨਿੰਗ ਦਾ ਨਾਸ਼ਤਾ ਸ਼ੁਰੂ ਹੋ ਗਿਆ। ਕਿੱਦਾਂ ਦਾ ਲੱਗਿਆ ਬਈ?
ਵਧੀਆ।
ਸਵੇਰੇ ਉੱਠਦੇ ਸਾਰ ਹੀ ਬ੍ਰੈਡ ਪਕੌੜਾ, ਹਲਵਾ। ਹੋਰ ਕੀ ਖਾਣਾ? ਦੇਖੋ, ਸਾਰੇ ਦੇਖ ਰਹੇ ਤੁਹਾਨੂੰ, ਬੋਲੋ।
ਹੋਰ ਕੁਛ ਨਹੀਂ ਖਾਣਾ।
ਤੂੰ ਕੀ ਲੱਗਦਾ ਵੀ ਇਹਦਾ?
ਭਰਾ।
ਤੂੰ ਕੀ ਲੱਗਦਾ ਇਹਦਾ?
ਭਰਾ।
ਤੁਸੀਂ ਦੋਨੋਂ ਕੀ ਲੱਗਦੇ ਹੋ?
ਭਰਾ ਭਰਾ।
ਭਰਾ ਭਰਾ। ਸਾਰਿਆਂ ਨੂੰ ਗੁੱਡ ਮਾਰਨਿੰਗ ਤਾਂ ਕਹਿ ਦੋ।
Good morning.
Good morning.
ਤੇਰਾ ਨਾਮ ਕੀ ਆ ਬਈ?
ਕਰਨ।
ਤੇਰਾ?
ਦਿਲ।
ਦਿਲ ਨਹੀਂ, ਪੂਰਾ ਨਾਮ ਦੱਸੋ।
ਕਰਨਪ੍ਰੀਤ ਦਿਲਪ੍ਰੀਤ।
ਹਾਂ, ਹੁਣ ਸਾਰਿਆਂ ਨੂੰ ਪੁੱਛੋ, ਤੂੰ ਆ ਜਾਓ, ਟੋਸਟ ਖਾਓ।
ਆਜੋ, ਟੋਸਟ ਖਾ ਲਓ ਸਾਰੇ।
ਅੱਜ ਦਾ ਨਾਸ਼ਤਾ ਹੋ ਰਿਹਾ ਹੈ ਵੀ ਥੋੜਾ ਜਿਹਾ, ਖਾ ਰਹੇ ਨੇ ਬ੍ਰੈਡ ਪਕੌੜੇ ਸਵੇਰੇ ਸਵੇਰੇ। ਚਲੋ ਵੀ।